ਬੀਤੇ ਕੱਲ੍ਹ ਰੋਟੀ ਪੁਲ ਨਾਭਾ ਵਿਖੇ ਅੱਗ ਲੱਗਣ ਕਾਰਨ 4 ਗੁੱਜਰ ਪਰਿਵਾਰਾਂ ਦੀਆਂ ਝੁੱਗੀਆਂ ਸੜ ਕੇ ਹੋਈਆਂ ਸੁਆਹ ਅਤੇ ਬਹੁਤ ਸਾਰੇ ਪਸ਼ੂ ਵੀ ਚੜ੍ਹੇ ਅੱਗ ਦੀ ਭੇਂਟ। ਮੌਜੂਦਾ ਸਰਕਾਰ ਦਾ ਕੋਈ ਐਮਐਲਏ ਜਾਂ ਨੁਮਾਇੰਦਾ ਨਹੀਂ ਪਹੁੰਚਿਆ ਸਾਰ ਲੈਣ। ਪੀੜਤ ਪਰਿਵਾਰਾਂ ਵਿੱਚ ਪਾਇਆ ਗਿਆ ਭਾਰੀ ਰੋਸ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਗੁਰਦੁਆਰਾ ਘੋੜਿਆਂਵਾਲਾ ਸਾਹਿਬ ਵੱਲੋਂ ਕੀਤੀ ਜਾ ਰਹੀ ਮਦਦ ਦਾ ਕੀਤਾ ਪੀੜਤ ਪਰਿਵਾਰਾਂ ਵੱਲੋਂ ਧੰਨਵਾਦ। ਰਿਆਸਤੀ ਸ਼ਹਿਰ ਨਾਭਾ ਨੇੜੇ ਰੋਟੀ ਪੁਲ ਨਾਭਾ ਵਿਖੇ ਪਿਛਲੇ ਲੰਮੇ ਸਮੇਂ ਤੋਂ ਕੁਝ ਗੁੱਜਰ ਭਾਈਚਾਰੇ ਦੇ ਲੋਕ ਝੁੱਗੀਆਂ ਬਣਾ ਰਹਿ ਰਹੇ ਸਨ, ਜੋ ਕਿ ਆਪਣੇ ਪਰਿਵਾਰਾਂ ਦਾ ਪਾਲਣ ਪੋਸ਼ਣ ਮੱਝਾਂ ਗਾਵਾਂ ਨੂੰ ਪਾਲ ਕੇ ਉਹਨਾਂ ਦਾ ਦੁੱਧ ਵੇਚ ਕੇ ਗੁਜ਼ਾਰਾ ਕਰਦੇ ਸਨ। ਪਰੰਤੂ ਮਿਹਨਤ ਮੁਸ਼ੱਕਤ ਕਰਨ ਵਾਲੇ ਪਰਿਵਾਰਾਂ ਨਾਲ ਉਸ ਸਮੇਂ ਦੁਖਾਂਤ ਵਾਪਰਿਆ ਜਦੋਂ ਉਹਨਾਂ ਦੀਆਂ ਬਣਾਈਆਂ ਹੋਈਆਂ ਕੱਖਾਂ ਕਾਨਿਆਂ ਦੀਆਂ ਕੁੱਲੀਆਂ ਨੂੰ ਭਿਆਨਕ ਅੱਗ ਲੱਗ ਕੇ ਤਬਾਹ ਹੋ ਗਈਆਂ, ਜਿਸ ਵਿੱਚ ਉਹਨਾਂ ਦਾ ਮੱਝਾਂ, ਬੱਕਰੀਆਂ, ਘੋੜੀਆਂ ਜੋ ਕਿ 10-12 ਪਸ਼ੂ ਅੱਗ ਵਿੱਚ ਝੁਲਸ ਕੇ ਮਾਰੇ ਗਏ। ਪੀੜਤ ਪਰਿਵਾਰਾਂ ਨੇ ਦੱਸਿਆ ਕਿ ਕੁਝ ਸਮੇਂ ਬਾਅਦ ਇੱਕ ਜਵਾਨ ਬੇਟੀ ਦਾ ਵਿਆਹ ਕਰਨਾ ਸੀ, ਉਸ ਲਈ ਜੋੜਿਆ ਗਿਆ ਦਾਜ ਦਾ ਸਾਰਾ ਸਮਾਨ ਵੀ ਸੜ ਕੇ ਸੁਆਹ ਹੋ ਚੁੱਕਿਆ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਬੀਬੀ ਹਰਦੀਪ ਕੌਰ ਖੋਖ ਦੇ ਪਤੀ ਜਥੇਦਾਰ ਬਲਤੇਜ ਸਿੰਘ ਖੋਖ ਅਤੇ ਗੁਰਦੁਆਰਾ ਡੇਰਾ ਬਾਬਾ ਜਗਪਾਲ ਸਿੰਘ ਘੋੜਿਆਂਵਾਲਾ ਸਾਹਿਬ ਨਾਭਾ ਦੇ ਮੈਨੇਜਰ ਗੁਰਲਾਲ ਸਿੰਘ ਨਲੀਨੀ ਨਾਭਾ ਨੇ ਆਪਣੇ ਸਮੁੱਚੇ ਸਟਾਫ ਸਮੇਤ ਇਹਨਾਂ ਪੀੜਤ ਪਰਿਵਾਰਾਂ ਦੀ ਮਦਦ ਕਰਨ ਲਈ ਪਹੁੰਚੇ। ਹੋਰ ਕੀ ਕਿਹਾ ਪੀੜਤ ਪਰਿਵਾਰਾਂ ਵੱਲੋਂ, ਆਓ ਦੇਖਦੇ ਹਾਂ ਨਾਭਾ ਤੋਂ ਪੱਤਰਕਾਰ ਗੁਰਮੁਖ ਸਿੰਘ ਭੋਜੋ ਮਾਜਰੀ ਦੀ ਵਿਸ਼ੇਸ਼ ਰਿਪੋਰਟ।
ਅਸੀਂ ਜੋ ਸ਼੍ਰੋਮਣੀ ਕਮੇਟੀ ਆਈ ਹੈ ਸਾਡੇ ਕੋਲੇ ਘੋੜਿਆਂ ਵਾਲੇ ਗੁਰਦੁਆਰੇ 'ਚ, ਅਸੀਂ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਇਹਨਾਂ ਦਾ ਕਿ ਸਾਡੇ ਕੋਲੇ ਪਹੁੰਚੇ ਨੇ, ਸਾਡੀ ਆ ਕੇ ਸਾਰ ਲਈ ਹੈ ਇਹਨਾਂ ਨੇ, ਖਰਚਾ ਪਾਣੀ ਜੋ ਦਿੱਤਾ ਇਹਨਾਂ ਨੇ, ਬਹੁਤ ਬਹੁਤ ਸ਼ੁਕਰੀਆ। ਕੱਲ੍ਹ ਦਾ ਲੰਗਰ ਚੱਲ ਰਿਹਾ ਇਹਨਾਂ ਦਾ ਉਹਦੇ ਸਾਡੇ ਕੋਲੇ।
ਠੀਕ ਹੈ।
ਬਾਕੀ ਅੱਜ ਵੀ ਸਾਡੇ ਕੋਲੇ ਆਏ ਨੇ, ਅੱਜ ਤੱਕ ਸਾਡੇ ਕੋਲੇ ਖੜੇ ਨੇ, ਲੇਕਿਨ ਸਰਕਾਰ ਦਾ ਸਾਡੇ ਕੋਲੇ ਕੋਈ ਬੰਦਾ ਅੱਜ ਤੱਕ ਨਹੀਂ ਆਇਆ। ਸਾਨੂੰ ਅਫਸੋਸ ਹੈ ਵੀ ਅਸੀਂ ਵੀ ਵੋਟਰ ਹਾਂ, ਅਸੀਂ ਵੀ ਵੋਟ, ਬਾਕੀ ਸਾਰੇ ਪਰਿਵਾਰ ਦਾ, ਅਸੀਂ ਚਾਰ ਘਰਾਂ, ਸਾਰਿਆਂ ਦੇ ਵੋਟਰ ਕਾਰਡ ਮੱਚ ਗਏ। ਮੇਰਾ ਵੋਟਰ ਕਾਰਡ, ਅਗਰ ਇਹਨਾਂ ਨੂੰ ਨਹੀਂ ਯਕੀਨ, ਮੇਰਾ ਵੋਟਰ ਕਾਰਡ ਹੈਗਾ, ਲੇਕਿਨ ਸਾਡੀ ਸਾਰ ਲੈਣੀ ਚਾਹੀਦੀ ਹੈ ਇਹਨਾਂ ਨੂੰ, ਕਿਉਂਕਿ ਅਸੀਂ ਵੋਟਰ ਹਾਂ, ਅਸੀਂ ਕੋਈ ਇਹ ਨਹੀਂ ਹੈਗਾ ਕਿ ਮਤਲਬ ਇਹ ਸਾਡੇ ਵੋਟਰ ਨਾਭੇ ਦੇ ਵੋਟਰ ਨੇ ਨਾਲ। ਇਹ ਸਿਰਫ ਇੱਕ ਦੋ ਬਚੇ ਨੇ, ਬਾਕੀ ਸਾਰਾ ਪ੍ਰੂਫ ਸਾਡਾ ਮਤਲਬ ਜਿਹੜਾ ਸੀ ਉਹ ਖਤਮ ਹੋ ਚੁੱਕਿਆ। ਸਾਨੂੰ ਇਸ ਗੱਲ ਤੇ ਅਫਸੋਸ ਹੈ ਵੀ ਅਸੀਂ ਵੀ ਵੋਟਰ ਹਾਂ, ਜਦ ਵੋਟ ਅਸੀਂ ਪਾਉਣੇ ਹੁੰਦੇ ਨੇ, ਸਾਨੂੰ ਆ ਕੇ ਘਰਾਂ ਚੋਂ ਗੱਡੀ 'ਚ ਲੈ ਕੇ ਜਾਂਦੇ ਨੇ, ਘਰੋਂ ਆ ਕੇ ਪੁੱਛਦੇ ਨੇ ਵੀ ਤੁਸੀਂ ਚਲੋ ਗੱਡੀ 'ਚ ਲੈ ਕੇ ਜਾਂਦੇ ਆ। ਜਾਂ ਸਾਡਾ ਇੰਨਾ ਬੜਾ ਨੁਕਸਾਨ ਹੋ ਗਿਆ, ਸਾਡੇ ਕੋਲੇ ਰਿਹਾ ਕੁਝ ਨਹੀਂ, ਸਾਡਾ ਕੋਈ ਸਾਰ ਨਹੀਂ ਲੈਣ ਆ ਰਿਹਾ।
ਨਹੀਂ, ਵੋਟਾਂ ਭਾਵੇਂ ਨਾ ਵੀ ਬਣੀਆਂ ਹੋਣ, ਫਿਰ ਵੀ ਮਨੁੱਖਤਾ ਦੇ ਤੌਰ ਤੇ ਸਾਡਾ ਫਰਜ਼ ਬਣਦਾ ਹੁੰਦਾ ਕਿ ਅਸੀਂ ਇਨਸਾਨ ਤਾਂ ਹੈਗੇ ਹੀ ਆ ਨਾ।
ਬਿਲਕੁਲ ਜੀ, ਇੱਕ ਦੁੱਖ ਇਹ ਹੈ ਵੀ ਅਸੀਂ ਵੋਟਰ ਆ ਉਹਨਾਂ ਦੇ, ਫਿਰ ਵੀ ਸਾਡੇ ਕੋਲੇ ਨਹੀਂ ਪਹੁੰਚ ਰਹੇ। ਹਜੇ ਤੇ ਇਹਨਾਂ ਟੀਮ ਦਾ, ਜਿਹੜੇ ਗੁਰਦੁਆਰੇ ਚੋਂ ਟੀਮ ਆਈ, ਇਹਨਾਂ ਦਾ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਵੀ ਬਿਨਾਂ ਮਤਲਬ ਤੋਂ ਇਹਨਾਂ ਨੇ, ਮਤਲਬ ਬਿਨਾਂ ਕੋਈ ਮਤਲਬ ਅੱਗੇ ਕੋਈ ਜਾਣਕਾਰੀ ਨਹੀਂ, ਫਿਰ ਵੀ ਪਹੁੰਚੇ ਨੇ ਸਾਡੇ ਕੋਲੇ, ਜਾਂ ਵੀਡੀਓ ਦੇਖੀ ਜਾਂ ਫੋਨ ਤੇ ਰਾਬਤਾ ਹੋਇਆ ਕਿਸੇ ਨਾਲ, ਇਹਨਾਂ ਨੇ ਪਹੁੰਚ ਕੇ ਸਾਡੀ ਆ ਕੇ ਮਦਦ ਕੀਤੀ ਹੈ। ਸਾਡੀ ਦੋ ਕੁੜੀਆਂ ਦਾ ਵਿਆਹ, ਇਹ ਕੁੜੀ ਹੈ, ਇੱਕ ਕੁੜੀ ਹੋਰ ਹੈ ਸਾਡੇ ਕੋਲੇ, ਜੋ ਟੂਮ ਪੈਸਾ ਧੇਲਾ ਇਕੱਠਾ ਕਰਿਆ ਸੀ, ਇੱਕ ਮਹੀਨੇ ਨੂੰ ਵਿਆਹ ਰੱਖਿਆ ਹੈ ਕੁੜੀ ਦਾ।
ਸਰ ਵਿੱਚੇ ਸੜ
ਦੋਨਾਂ ਕੁੜੀਆਂ ਦਾ। ਜੋ ਮਤਲਬ ਟੂਮ ਸੀ, ਜੋ ਪੈਸਾ ਇਕੱਠਾ ਕਰਿਆ ਸੀ, ਸਭ ਕੁਝ ਮੱਚ ਕੇ ਵਿੱਚ ਤਬਾਹ ਹੋ ਗਿਆ, ਸਾਡੇ ਕੋਲੇ ਬਚਿਆ ਕੁਝ ਨਹੀਂ। ਉਹਦਾ ਡੈਡੀ ਉਹ ਬੈਠਾ ਹੈ, ਕੱਲ੍ਹ ਦਾ ਰੋ ਰਿਹਾ, ਸਾਡੇ ਕੋਲੇ ਕੋਈ ਬਚਿਆ ਕੁਝ ਨਹੀਂ। ਜੋ ਡੰਗਰ ਪਸ਼ੂ ਸੀ ਉਹ ਵੀ ਮੱਚ ਗਏ ਸਾਡੇ। ਚਾਰ ਘਰ ਸੀ, ਨੁਕਸਾਨ ਸਾਡਾ ਜੇ ਆ ਕੇ ਇੱਕ ਵਾਰੀ ਸਾਰ ਤਾਂ ਲੈਂਦੇ, ਦੇਖਦੇ ਵੀ ਇਹਨਾਂ ਦਾ ਪੁੱਛਦੇ ਆ ਕੇ ਵੀ ਸਾਨੂੰ ਵੀ ਸਹਾਰਾ ਹੁੰਦਾ, ਬੇਸ਼ੱਕ ਦਿੰਦੇ ਕੁਛ ਨਾ, ਲੇਕਿਨ ਪੁੱਛਣਾ ਹੱਕ ਸੀ ਉਹਨਾਂ ਦਾ, ਦੇਖਣਾ ਹੱਕ ਸੀ। ਜਿਵੇਂ ਬਾਬਿਆਂ ਦੀ ਟੀਮ ਆਈ, ਐਵੇਂ ਵੀ ਆਉਣਾ ਉਹਨਾਂ ਦਾ ਫਰਜ਼ ਸੀ ਸਾਡੇ ਕੋਲ। ਸਾਨੂੰ ਇਹ ਬਹੁਤ ਬੜਾ ਦੁੱਖ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ।
ਤੇ ਹਾਂਜੀ, ਤੁਸੀਂ ਕਿੰਨਾ ਟਾਈਮ ਤੋਂ ਰਹਿੰਦੇ ਇੱਥੇ?
10-12 ਸਾਲ ਹੋ ਗਏ।
ਇਸੇ ਜਗ੍ਹਾ ਤੇ ਰਹਿੰਦੇ ਹੋ?
ਜੀ, ਜੀ।
ਅੱਛਾ।
ਜੀ।
ਕੱਲ ਕਿਵੇਂ ਹੋਈ ਇਹ ਘਟਨਾ ਦਾ ਕਾਰਨ ਕੀ ਹੋਇਆ, ਪਤਾ ਲੱਗਿਆ ਕੁਛ?
ਸਰ, ਕੋਈ ਪਤਾ ਨਹੀਂ ਲੱਗਿਆ ਜੀ।
ਅੱਛਾ।
ਇਹ ਤਾਂ ਜਿਸ ਟਾਈਮ ਆਪਾਂ ਆਏ, ਆਪਾਂ ਕੰਮ ਤੇ ਸੀ, ਆਪਣੇ ਕੰਮ ਕਾਰਾਂ ਤੇ ਸੀ। ਜਿਸ ਟਾਈਮ ਆਪਾਂ ਉਰੇ ਪਹੁੰਚੇ, ਉਸ ਟਾਈਮ ਤਾਂ ਕੁਝ ਨਹੀਂ ਬਚਿਆ ਹੋਇਆ ਸੀਗਾ। ਇੱਕ ਕਣਕ ਦਾ ਬਚਾਅ ਕੀਤਾ ਇੱਧਰੋਂ।
ਤੁਸੀਂ ਕਿੱਥੇ ਗਏ ਵੇ ਤੇ?
ਹੈਂ?
ਤੁਸੀਂ ਕਿੱਥੇ ਸੀ?
ਉਸ ਟਾਈਮ ਆਪਾਂ ਕੱਖਾਂ ਕੁੱਖਾਂ ਨੂੰ ਲੈਣ ਗਏ ਸੀ।
ਅੱਛਾ, ਘਰ ਕੌਣ ਤੇ, ਬੱਚੇ ਹੀ ਤੇ ਇਕੱਲੇ?
ਬੱਚੇ ਹੀ ਸੀ।
ਬੱਚੇ ਅੰਦਰ ਸੀਗੇ?
ਨਹੀਂ, ਬੱਚੇ ਅੰਦਰ ਸੀ। ਬੱਚਾ ਇੱਕ ਸੁੱਤਾ ਪਿਆ ਸੀ।
ਅੱਛਾ।
ਬਸ ਉਹ ਤਾਂ ਉਹਦੀ ਅੱਖ ਖੁੱਲ ਗਈ, ਬਸ ਉਹਨੇ ਸਿਰਫ ਗ੍ਰੰਥ ਬਚਾਏ ਨੇ, ਦੋ ਕੁਰਾਨ।
ਅੱਛਾ।
ਚੱਕ ਕੇ ਭੱਜਿਆ ਬਸ।
ਹਾਂ, ਦੋ ਕੁਰਾਨ ਚੱਕ ਕੇ।
ਅੱਛਾ।
ਹਾਂਜੀ।
ਉਹ ਫਿਰ ਕਿਹਨੇ ਕੱਢਿਆ ਬੱਚਾ ਉਹ?
ਉਹ ਪਿੰਡ ਦੇ ਨੇ ਆ ਕੇ, ਬਾਕੀ ਜਿਹੜਾ ਭਾਈਚਾਰਾ ਸੀਗਾ ਉਹ ਆ ਕੇ ਮਦਦ ਉਹਨਾਂ ਨੇ ਜਿਹਨੇ ਬਹੁਤ ਕੀਤੀ।
ਅੱਛਾ।
ਬਾਕੀ ਜਿਵੇਂ ਹੁਣ ਆਪਣੇ ਆਹ ਗੁਰਦੁਆਰੇ ਸਾਹਿਬ ਤੋਂ ਆਏ ਹੋਏ ਨੇ, ਇਸ ਰਾਤ ਵੀ ਆਏ ਸੀ, ਕੱਲ ਵੀ ਆਏ ਹੋਏ ਸੀ।
ਜੀ।
ਜਾਣੀ ਇਹ ਰਾਤ ਦਿਨ ਸਾਡੀ ਬਹੁਤ ਮਦਦ ਕਰ ਰਹੇ ਨੇ, ਬੜੀ ਮਿਹਰਬਾਨੀ ਹੈ ਇਸ ਟਾਈਮ ਇਹਨਾਂ ਦੀ। ਜਾਣੀ ਇਹਨਾਂ ਨੇ ਕੋਈ ਕਿਸੇ ਦੀ ਕੋਈ ਕਸਰ ਨਹੀਂ ਛੱਡੀ। ਹਜੇ ਵੀ ਕਹਿ ਰਹੇ ਨੇ ਕਿ ਕੋਈ ਕਿਸੇ ਦੀ ਕੋਈ ਜ਼ਰੂਰਤ ਹੋਵੇ, ਆਪਾਂ ਹਾਜ਼ਰ ਹਾਂ ਰਾਤ ਦਿਹਾੜੀ ਤੁਹਾਡੇ ਵਾਸਤੇ।
ਭਾਵ ਕਿ ਤੁਹਾਨੂੰ ਆਮ ਲੋਕ ਮਤਲਬ ਮਦਦ ਕਰ ਰਹੇ ਨੇ?
ਹਾਂਜੀ, ਬਹੁਤ ਬਹੁਤ ਲੋਕ ਮਦਦ ਕਰ ਰਹੇ ਨੇ। ਟਰਾਲੀ ਭਰ ਕੇ ਆਈ ਜੀ ਉਰੇ, ਬਾਕੀ ਹੋਰ ਵੀ ਲੋਕ ਮਦਦ ਕਰ ਰਹੇ ਨੇ। ਬੜੀ ਮਿਹਰਬਾਨੀ ਹੈ ਜੀ, ਕੋਈ ਕਿਸੇ ਕਿਸਮ ਦੀ ਕੋਈ ਕਸਰ ਨਹੀਂ ਛੱਡ ਰਹੇ ਜੀ।
ਗੁਰਦੁਆਰਾ ਸਾਹਿਬ ਘੋੜਿਆਂ ਵਾਲਾ ਸਾਹਿਬ ਤੋਂ ਪਹੁੰਚੇ ਨੇ?
ਹਾਂਜੀ, ਘੋੜਿਆਂ ਗੁਰਦੁਆਰਾ ਸਾਹਿਬ।
ਅੱਛਾ।
ਹਾਂ, ਬਾਕੀ ਆਪਣੇ ਜਿਹੜੇ ਆਲੇ ਦੁਆਲੇ ਪਿੰਡਾਂ 'ਚ, ਲੋਂਸ ਹੋਏ ਪਿੰਡਾਂ 'ਚ ਵੀ ਲੋਕ ਆ ਰਹੇ ਨੇ ਮਦਦ ਉਹਨਾਂ ਨੇ ਇਹ ਭਰੋਸਾ ਦਿੱਤਾ ਕਿ ਜਿੰਨੀ ਵੀ ਮਦਦ ਹੋਊਗੀ ਕਰਾਂਗੇ, ਬਾਕੀ ਹੋਰ ਜੋ ਕੁਝ ਹੱਲ ਹੋਇਆ ਤੁਸੀਂ ਸਾਡੇ ਕੋਲੇ ਆਇਓ, ਕੋਈ ਕਿਸਮ ਦੀ ਕੋਈ ਇਹ ਨਾ ਸਮਝੋ ਕਿ ਸਾਡੇ ਨਾਲ ਇਹ ਹੋਇਆ, ਇਹ ਤਾਂ ਸਭ ਦੇ ਨਾਲ ਹੋਈ ਸੀ ਅਸੀਂ।
ਕੀ ਭਰੋਸਾ ਦਿੱਤਾ ਤੁਹਾਨੂੰ ਉਹਨਾਂ ਨੇ? ਇਹ ਤਾਂ ਵੱਡਾ ਨੁਕਸਾਨ ਹੋਣ ਤੋਂ ਬਚ ਗਿਆ। ਕੱਲ ਨੂੰ ਤੁਹਾਡੇ ਨਾਲ ਇੱਥੇ ਕਣਕ ਵੀ ਹਰੀ ਹੈ ਨਾ, ਪੱਕੀ ਖੜੀ ਹੈ, ਇਹਨਾਂ ਨੂੰ ਵੀ ਅੱਗ ਲੱਗ ਸਕਦੀ ਸੀ।
ਹਾਂਜੀ। ਹਾਂਜੀ, ਇਹਨਾਂ ਨੂੰ ਅੱਗ ਲੱਗ ਗਈ ਸੀ, ਬਸ ਇਹ ਤਾਂ ਇਹਨਾਂ ਦੀ ਬੜੀ ਮਿਹਰਬਾਨੀ ਕਿ ਇਹਨਾਂ ਨੇ ਗੱਡੀਆਂ ਗੁੱਡੀਆਂ ਮੰਗਾ ਕੇ ਉਸ ਪਾਸੇ ਤੋਂ ਅੱਗ ਬੁਝਾਤੀ।
ਅੱਛਾ।
ਹਾਂਜੀ।
ਫਾਇਰ ਬ੍ਰਿਗੇਡ ਨਾਲ ਬੁਝਾਈ ਆ?
ਨਹੀਂ।
ਫਾਇਰ ਬ੍ਰਿਗੇਡ ਨਾਲ?
ਹਾਂਜੀ, ਫਾਇਰ ਬ੍ਰਿਗੇਡ ਨਾਲ ਬੁਝਾਈ ਹੈ। ਇਸ ਟਾਈਮ ਇਹਨਾਂ ਦੀ ਇੰਨੀ ਬੜੀ ਮਿਹਰਬਾਨੀ ਕਿ ਇਸ ਟਾਈਮ ਇਹ ਦੇਖੋ ਤੁਸੀਂ, 15-20 ਲੱਖ ਦਾ ਨੁਕਸਾਨ ਹੋ ਗਿਆ, ਪਰ ਇਹ ਹੈ ਕਿ ਭਾਈਚਾਰਾ ਹਜੇ ਤੱਕ ਸਾਡੇ ਨਾਲ ਖੜਾ ਹੈ ਜੀ।
ਸਰਕਾਰ ਵੱਲੋਂ ਕੀ ਭਰੋਸਾ ਦਿੱਤਾ ਗਿਆ
ਸਰਕਾਰ ਵੱਲੋਂ ਵੀ ਭਰੋਸਾ ਦਿੱਤਾ ਗਿਆ ਕਿ ਵੱਧ ਤੋਂ ਵੱਧ।
ਪਹੁੰਚਿਆ ਕੋਈ ਸਰਕਾਰੀ ਅਧਿਕਾਰੀ ਇੱਥੇ?
ਹਾਂਜੀ, ਪਹੁੰਚੇ ਜੀ। ਨਹੀਂ, ਨਹੀਂ, ਪਹੁੰਚੇ।
ਮੇਲਾ ਨਹੀਂ ਪਹੁੰਚਿਆ।
ਮੇਲਾ ਨਹੀਂ, ਅਧਿਕਾਰੀ ਪਹੁੰਚੇ।
ਬਾਕੀ ਹੈ।
ਹੈਂ?
ਬਿਆਨ ਬੂਨ ਹੋਏ ਨੇ, ਅਧਿਕਾਰੀ ਪਹੁੰਚੇ।
ਨਹੀਂ, ਨਹੀਂ, ਇੱਥੇ ਪਹੁੰਚੇ ਨੇ ਤੁਹਾਡੀ ਖਬਰਸਾਰ ਲੈਣ ਵਾਸਤੇ ਕੋਈ?
ਹਾਂਜੀ, ਹਾਂਜੀ, ਪਹੁੰਚੇ ਜੀ।
ਕੌਣ ਪਹੁੰਚੇ ਜੀ?
ਆਪਣੇ ਪੁਲਿਸ ਵਾਲੇ ਪਹੁੰਚੇ, ਸੁੱਚਾ ਸਾਹਿਬ ਜੀ।
ਅੱਛਾ।
ਬਾਕੀ ਡਾਕਟਰ ਸਾਹਿਬ, ਡਾਕਟਰ ਨੇ ਟੀਮਾਂ ਆਈਆਂ ਹੋਈਆਂ, ਜਿਹੜੇ ਡੰਗਰ ਆਪਣੇ।
ਕੋਈ ਸਰਕਾਰ ਦਾ ਅਧਿਕਾਰੀ?
ਹਜੇ ਫਿਲਹਾਲ ਨਹੀਂ ਕੋਈ।
ਅਜੇ ਤੱਕ ਕੋਈ ਨਹੀਂ।
ਕੀ ਮੰਗ ਕਰਦੇ ਹੋ?
ਆਪਾਂ ਤਾਂ ਇਹੀ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਸਾਡੀ ਮਦਦ ਕੀਤੀ ਜਾਵੇ, ਜਿਵੇਂ ਆਪਣੇ ਭਾਈਚਾਰਾ ਖੜਾ ਹੈ ਜੀ, ਸਰਕਾਰ ਵੀ ਸਾਡਾ
ਸਰਕਾਰ ਨੇ ਚੁਣਿਆ ਉਹ ਪਹੁੰਚਣਾ ਚਾਹੀਦਾ।
ਕਿੰਨਾ ਕੁ ਨੁਕਸਾਨ ਹੋ ਗਿਆ?
ਇਸ ਟਾਈਮ 15-20 ਲੱਖ ਦਾ ਨੁਕਸਾਨ ਹੋ ਗਿਆ।
ਅੱਛਾ।
ਹਾਂਜੀ।
ਸਲਾਮ ਅਲੈਕੁਮ ਵੀਰੇ, ਧੰਨਵਾਦ ਤੁਹਾਡਾ, ਜਿਨ੍ਹਾਂ ਨੇ ਸਾਰਾ ਕੁਝ ਪ੍ਰਸ਼ਾਸਨ ਪਹੁੰਚਾਇਆ ਔਰ ਖਬਰ ਲਈ। ਕੱਲ੍ਹ ਦੇ ਸਾਡੇ ਨਾਲ ਖੜੇ ਖੜੇ ਹੈਗੇ, ਥਾਣੇ ਵਾਲੇ, ਚੌਕੀ ਵਾਲੇ, ਸਾਰੇ ਗੁਰਦੁਆਰੇ ਦੇ, ਘੋੜਿਆਂ ਵਾਲੇ ਗੁਰਦੁਆਰੇ ਦੇ ਸਾਡੇ ਨਾਲ ਖੜੇ ਖੜੇ ਆ। ਅੱਛਾ। ਹੋਰ ਜਿਹੜਾ ਮਤਲਬ ਜਾਨੀ ਮਾਲ ਦਾ ਖਰਚਾ ਹੋ ਗਿਆ, ਨੁਕਸਾਨ ਹੋ ਗਿਆ, ਬੱਕਰੀਆਂ, ਮੈਸਾਂ, ਇਹ ਘੋੜੀ ਮੱਚੀ ਪਈ ਹੈ, ਜਿਹੜੇ ਜਿੰਦੇ ਦੋ ਬੱਚੇ ਰਹੇ, 12 ਡੰਗਰ ਤੇ, ਤੇ ਉਹ ਵੀ ਕੀ ਗੱਲ ਮਰੇ ਪਏ ਹੈ। ਅੱਛਾ। ਉਹ ਗੁਲਾਬ ਦੀਨ ਦੇ, ਜਿਹੜਾ ਗੁਲਾਬ ਦੀਨ ਥਾ, ਨਾਲੇ ਇੱਕ ਮੋਟਰਸਾਈਕਲ ਥਾ ਨਵਾਂ ਕਢਾਇਆ ਥਾ। ਅੱਛਾ। ਉਸ ਤੇ ਕੋਈ 50,000 ਰੁਪਈਆ ਦਿੱਤਾ ਥਾ, ਬਾਕੀ ਉਹ ਵੀ ਵਿੱਚ ਇੱਥੇ ਮੱਚ ਗਿਆ। ਤੇ ਦੋ ਕੁਰਾਨ ਚੱਕੇ, ਮੁੰਡੇ ਦੋ ਸੇ ਸੁੱਤੇ ਤੇ, ਇੱਕ ਨੂੰ ਘੋੜੀ ਹਿਣਕੀ ਜਾਗ ਆ ਗਈ। ਅੱਛਾ। ਉਸ ਤੇ ਕੀ ਗੱਲ ਜਾ ਕੇ ਦੋ ਕੁਰਾਨ ਚੱਕੇ ਸੀ।
ਬੱਚੇ ਅੰਦਰ ਸੁੱਤੇ ਪਏ ਸੀ?
ਇੱਧਰੋਂ 50 ਬੰਦਾ ਇਕੱਠਾ ਹੋ ਗਿਆ। ਉਹਨਾਂ ਨੇ ਕੀ ਗੱਲ ਜੀ ਇਸ ਪਾਸੇ ਤੇ ਪੈਪ ਲਾ ਦਿੱਤੀ, ਉੱਧਰੋਂ ਗੱਡੀ ਆ ਗਈ ਪਾਣੀ ਵਾਲੀ, ਪਾਣੀ ਵਾਲੀ ਗੱਡੀ ਨੇ ਆ ਕੇ ਪਿਆਇਆ, ਫਿਰ ਕਣਕ ਦਾ ਰੋਕ ਕੀਆ, ਨਹੀਂ ਤਾਂ ਸਾਡੇ ਸਿਰ ਕਣਕ ਵੀ ਲੱਗੀ ਸੀ ਖੋਰੇ, ਗਰੀਬਾਂ ਦੇ ਆਪਣਾ ਦਾ ਮੱਚ ਗਿਆ ਥਾ। ਤੇ ਫਿਰ ਇੱਕ ਬੰਦੇ ਨੇ, ਮੁੰਡੇ ਨੇ ਕੁੜੀਆਂ ਨੇ ਦੋਵਾਂ ਦਾ ਵਿਆਹ ਰੱਖਿਆ ਥਾ, ਉਹ ਕਿਸੇ ਕੋਲੋਂ 50-60 ਹਜ਼ਾਰ ਰੁਪਈਆ ਲਿਆ ਕੇ ਵਿਆਜ ਤੇ ਕਿ ਲੱਖ ਰੁਪਈਆ ਲਿਆਇਆ, ਲਿਆ ਕੇ ਟੂਮਾਂ ਲਿਆਇਆ ਥਾ, ਉਹ ਵੀ ਵਿੱਚੇ ਮੱਚ ਗਈਆਂ। ਉਹ ਦੇਖੀ ਪੁਲਿਸ ਵਾਲੇ ਨੇ ਕੱਲ੍ਹ, ਉੱਥੇ ਲੈ ਗਏ, ਗਲ ਗੁਲ ਗਈ। ਅੱਛਾ, ਤੇ ਇਤਨਾ ਹੈ, ਧੰਨਵਾਦ, ਨਾਲ ਖੜੇ ਆ। ਮੈਂ ਚਾਹੁੰਦਾ ਐਮਐਲਏ ਆਣਾ ਚਾਹੀਦਾ ਸਾ, ਅਸੀਂ ਵੋਟ ਪਾਏ ਦੇ ਉਸ ਨੂੰ। ਅਸੀਂ ਕੀ ਗੱਲ ਹੈ, ਧੰਨਵਾਦ ਉਸ ਦਾ ਬੜਾ ਮੰਨਦੇ ਸੀ। ਇਸ ਟਾਈਮ ਤੱਕ ਪੁਲਿਸ ਵਾਲਿਆਂ ਨੇ ਕਿਹਾ ਸਾ ਉਸ ਨੂੰ।
ਐਮਐਲਏ ਨਹੀਂ ਆਇਆ?
ਨਹੀਂ ਆਇਆ, ਐਮਐਲਏ ਨਹੀਂ ਆਇਆ। ਨਹੀਂ, ਐਮਐਲਏ ਆਏ ਨਹੀਂ, ਆਣਾ ਚਾਹੀਦਾ ਸਾ। ਸਾਡੇ ਇਸੇ ਗੱਲ ਵਾਸਤੇ, ਅਸੀਂ ਗਰੀਬ ਬੰਦੇ, ਸਾਡੇ ਜਿਹੜੇ ਪ੍ਰੂਫ ਸੀ, ਉਹ ਵੀ ਮੱਚ ਗਏ ਇੱਥੇ ਵਿੱਚ। ਸਾਡਾ ਕੀ ਗੱਲ ਦੇ ਬੱਚੇ ਬਚ ਗਏ, ਲੱਖ ਸ਼ੁਕਰ ਹੈ, ਧੰਨਵਾਦ ਹੈ ਤੁਹਾਡਾ। ਇਤਨਾ ਮੈਂ ਚਾਹੁੰਦਾ, ਜਦ ਐਮਐਲਏ ਨੂੰ ਵੋਟ ਪਾਉਂਦੇ ਆ, ਚੁਣਦੇ ਆ, ਇਸੇ ਗੱਲ ਫਿਰ ਮੈਂ ਪ੍ਰਧਾਨ ਸਾਰੇ ਕੁਝ ਚੁਣਨੇ ਪੈਂਦੇ ਆ। ਉਹ ਕੁਝ ਹੱਲ, ਇਸੇ ਗਰੀਬ ਦਾ ਹੱਲ ਹੋਣਾ ਚਾਹੀਦਾ। ਇਸ ਵੇਲੇ ਤੱਕ ਮੈਂ ਪੁਲਿਸ ਵਾਲੇ ਕੋਲੋਂ ਵੀ ਫੋਨ ਕਰਾਇਆ ਸੀ, ਉਸਨੇ ਕਿਹਾ 5 ਵਜੇ ਮੈਂ ਪਹੁੰਚ ਜਾਊਂਗਾ, 5 ਵਜੇ ਪਹੁੰਚਿਆ ਨਹੀਂ। ਮੈਂ ਕੀ ਗੱਲ ਜੇ ਇਹ ਜਿੰਨੇ ਪਿੰਡ ਉਸ ਤੇ ਹੈਗੇ।
ਕੱਲ੍ਹ ਕਿੰਨੇ ਵਜੇ ਅੱਗ ਲੱਗੀ ਸੀ?
ਕੱਲ੍ਹ 11:30 ਵਜੇ, ਨਾ, 12:30 ਵਜੇ ਅੱਗ ਲੱਗੀ ਸੀ। ਮੇਰੀ ਗੱਲ ਸੁਣ, ਮੈਂ ਉਸ ਨੂੰ ਮੈਂਬਰ ਬਣ ਕੇ 70 ਵੋਟ ਪਵਾਇਆ ਦਾ ਹੈ ਆਪਣਾ ਵੋਟ, ਜਿੰਨੇ ਮਹੱਲੇ ਦੇ ਉਸ ਦੇ ਵਿੱਚ।
ਹੁਣ ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਕਿਸੇ ਕੋਲ ਕੁਝ ਨਹੀਂ ਲਿਆ ਦਾ ਵੋਟਾਂ। ਮੈਂ ਮੰਗ ਕਰਦਾ ਗਰੀਬਾਂ ਦੀ ਜਿਵੇਂ ਮਦਦ ਹੋਵੇ। ਅਸੀਂ ਅਨਪੜ੍ਹ ਦਿਹਾੜੀ ਵਾਲੇ ਬੰਦੇ ਹੈ, ਬੱਚਿਆਂ ਨੂੰ ਪਾਲਦੇ ਹੈ। ਆ ਬੱਚੇ ਇੱਥੇ ਵੱਧ ਤੇ ਵੱਧ ਮੰਗ ਮੰਗਦਾ ਮੈਂ। ਇਹ ਘੱਟ ਤੇ ਘੱਟ ਵੀ ਜਿਹੜੇ ਜਣੇ ਜੋ ਕੋਈ ਸਾ ਟੂਮਾ ਟਾਮਾ, ਉਹ ਵੀ ਬਾਕੀ ਗਲ ਦੇ ਕੱਪੜੇ ਲੈ। ਇਹ ਮੰਗ ਮੰਗਦਾ ਅੱਲਾ ਦੇਵੇ, ਔਰ ਭਾਈਚਾਰਾ ਨਾਲ ਹੋਣਾ ਚਾਹੀਦਾ, ਤਾਂ ਹੀ ਹੱਲ ਹੁੰਦਾ ਹੈ। ਇਹ ਮੰਗ ਮੰਗਦਾ।
ਅੰਦਰ ਜਿਹੜੇ ਹੈਗੇ ਸੀ?
ਡੰਗਰ ਸਾਰੇ 11 ਸੀ, ਚਾਰ ਬੱਕਰੀਆਂ ਸੀ। ਹਾਂ, ਤੇ ਇੱਕ ਬਚ ਗਈ, ਪੰਜ। ਹਾਂ, ਤੇ ਇੱਕ ਘੋੜੀ ਸੀ। ਇੱਕ ਝੋਟੀ ਸੀ, ਚਾਰ ਕੱਟੇ।
ਅੱਛਾ। ਕਾਫੀ ਵੱਡਾ ਨੁਕਸਾਨ ਹੋ ਗਿਆ।
ਕਾਫੀ ਵੱਡਾ ਨੁਕਸਾਨ ਹੋ ਗਿਆ। ਤੁਹਾਡੇ ਸਾਹਮਣੇ।
ਮੋਟਰਸਾਈਕਲ ਵੀ।
ਮੋਟਰਸਾਈਕਲ ਵਿੱਚ ਸੜ ਗਿਆ?
ਹਾਂ, ਸੜ ਗਿਆ, ਉਹ ਨਵਾਂ ਹੀ ਹੁਣ ਚਲਾਇਆ।
ਅੱਛਾ, ਬਿਲਕੁਲ ਖਤਮ ਹੋ ਗਿਆ। ਕੀ ਮੰਗ ਕਰ ਰਹੇ ਹੋ ਸਰਕਾਰ ਤੋਂ?
ਜੋ ਦੇਣਾ ਚਾਹੀਏ ਕੋਈ ਅਸੀਂ ਕੀ
ਨਹੀਂ, 10-11 ਲੱਖ को नुकसान हो गयो। इसमें जो अमदाद सरकार करेगी, वो हमारा मंजूर है। और हमना अफसोस यो ही है जे म्हारो एमएलए नहीं आयो, है ना, उसने वोट पाया भी नहीं।
ਤੁਹਾਡੇ ਮਨ ਦੇ ਵਿੱਚ ਰੋਸ ਹੈ ਇਸ ਗੱਲ ਦਾ?
ਇਸ ਦਾ ਬਹੁਤ ਹੀ ਅਫਸੋਸ ਹੈ। ਅਜੇ ਬੱਚੇ ਹੀ ਸਾਡੇ ਮੱਚ ਗਏ ਹੁੰਦੇ ਤਾਂ ਵੀ ਨਹੀਂ ਆਂਦਾ ਵੀ। ਅਸੀਂ ਤੇ ਵੋਟ ਜਾ ਕੇ ਆਪਣਾ ਖਰਚਾ ਕਰਕੇ ਵੋਟ ਪਾਏ ਉਸਨੂੰ, ਹੈ ਨਾ। ਮੇਰੀ ਮੰਗ ਇਹੀ ਹੈ, ਉਸਨੇ ਮੇਰੇ ਨਾਲ ਕੀ ਹੈ, 10-10 ਉਸਕੋ ਜਗ੍ਹਾ ਦੇਵਾਂਗਾ ਮੈਂ। ਮੈਂ ਵੋਟ ਦਵਾਈ ਹੈ ਉਸਨੂੰ, ਉਸੇ ਇੱਕ ਵਾਰੀ ਮੈਨੂੰ ਲੈ ਕੇ ਗੱਲ ਕਰਾਓ ਉਸਦੇ ਨਾਲ। ਅਫਸੋਸ ਇਹੀ ਹੈ, ਉਹ ਕੀ ਕਹੇ, ਹੈ ਨਾ। ਇਹ ਥੋੜਾ ਐਮਐਲਏ ਮੈਨੂੰ ਬਣਾਵੇਗੇ ਤੁਸੀਂ, ਤੁਸੀਂ ਮੈਨੂੰ ਵੋਟ ਪਾਵੇਗੇ, ਤੁਹਾਡਾ ਮੈਂ ਹੱਲ ਨਹੀਂ ਕਰਾਂ? ਮੈਂ ਤੁਹਾਡੇ ਦੇਖਾਂਗਾ ਨਾ, ਇਹ ਦੁੱਖ ਕੀ ਹੈ। ਇਹ ਅਫਸੋਸ ਹੈ ਸਾਨੂੰ ਗਰੀਬਾਂ ਬੰਦਿਆਂ ਦਾ, ਸਾਡਾ ਅਫਸੋਸ ਨਹੀਂ ਕੀਆ। ਅਸੀਂ ਵੋਟ ਬਣਾਏ ਬੜਾ ਜ਼ੋਰ ਲਾ ਕੇ, ਸਾਰਾ ਕੁਝ ਕਰਕੇ, ਚਾਰ ਚਾਰ ਵਾਰੀ ਵੋਟ ਪਾ ਛੱਡੇ ਅਸੀਂ ਸਰਕਾਰ ਨੂੰ, ਸਾਡੀ ਸਰਕਾਰ ਨੇ ਮਦਦ ਨਹੀਂ ਕੀ ਇਸ ਤੇ। ਹਾਂ, ਇਹ ਇਸ ਮੁੰਡੇ ਦੇ 11 ਡੰਗਰ ਗਵਾਏ ਗਏ, ਜਿਨ੍ਹਾਂ ਵਿੱਚੋਂ ਦੋ ਖੜੇ ਹੈਗੇ, ਬਾਕੀ ਉਹਨਾਂ ਦੇ ਮੂਵੀ ਬਣੀ ਦੀ ਹੈ, ਉਹ ਮਰ ਗਏ, ਦੱਬ ਛੱਡੇ, ਹੈ ਨਾ। ਬਾਕੀ ਇਹ ਮੁੰਡਾ ਘਰੇ ਨਹੀਂ ਥਾ, ਜਿਹੜਾ ਇਸ ਦਾ ਸਮਾਨ ਮੋਟਰਸਾਈਕਲ ਕਢਾਇਆ ਥਾ, ਉਹ ਮੋਟਰਸਾਈਕਲ ਦਾ 50,000 ਰੁਪਏ ਭਰਿਆ ਥਾ ਮੇਰੇ ਖਿਆਲ, ਬਾਕੀ ਕੀ ਗੱਲ ਦੇ ਕਿਸ਼ਤਾਂ ਸੀ, ਉਹ ਮੱਚ ਗਿਆ ਵਿੱਚ। ਆਹ ਮੁੰਡੇ ਦੀ ਕੁੜੀ ਦੇ ਵਿਆਹ ਦੇ ਅੱਗੇ ਵਾਲੇ ਰੱਖਿਆ ਥਾ ਦੋ ਕੁੜੀਆਂ ਦਾ, ਇਹ ਕਿਸੇ ਕੋਲੋਂ ਲੱਖ ਰੁਪਏ ਚੱਕ ਕੇ ਵਿਆਜੀ ਚੱਕ ਕੇ ਟੂਮਾ ਬਣਾ ਕੇ ਲਿਆਇਆ ਥਾ, ਉਹ ਵੀ ਵਿੱਚ ਮੱਚ ਗਿਆ। ਇੰਨੀ ਸਾਰੀ ਮੈਂ ਕਹਿੰਦਾ ਇੰਨਾ ਸਾਰਾ ਅਮਦਾਦ ਹੋਣੀ ਚਾਹੀਦੀ ਸੀ। ਸਹੀ। ਤੁਹਾਡੇ ਵੱਲੋਂ, ਸਰਕਾਰ ਵੱਲੋਂ ਕੀ ਗੱਲ ਜੇ ਗੁਰਦੁਆਰੇ ਵਾਲਿਆਂ ਨੇ ਖਾਣਾ ਉਸ ਦਿਨ ਦਾ ਪਜਾਇਆ ਕਰਨੇ, ਹੋਰ ਪਿੰਡ ਦੇ ਲਿਆ ਕੇ ਕੱਪੜੇ ਲੀੜੇ ਦਿਆ ਕਰਨੇ, ਉਹ ਬੰਦਾ ਸਾਨੂੰ ਮਿਲਿਆ ਹੀ ਨਹੀਂ ਜਿਹੜਾ ਸਾਡਾ ਮੁਖੀਆ ਹੈਗਾ, ਸਰਕਾਰ ਦਾ ਮੁਖੀਆ ਹੈਗਾ ਜਿਹੜਾ।
ਠੀਕ ਹੈ, ਚਲੋ।
ਹਾਂ, ਪੁਲਿਸ ਵਾਲੇ ਆਏ, ਉਹਨਾਂ ਨੇ ਸਾਡੇ ਨਾਲ ਬਹੁਤ ਮਦਦ ਕੀਤੀ, ਉਹਨਾਂ ਨੇ ਗੱਡੀਆਂ ਭਜਾ ਕੇ ਸਾਡੀ ਕਣਕ ਬਚਾਈ। ਆਪਣਾ ਨਾ ਮੱਚਿਆ ਹੀ ਮੱਚਿਆ, ਮੁੱਕਿਆ ਸਾਡਾ, ਅੱਗੇ ਕਣਕ ਮੱਚ ਗਈ ਹੁੰਦੀ, ਅਸੀਂ ਮਰ ਗਏ, ਜਾਨੋਂ ਮਰ ਗਏ। ਇਹ ਮੇਰੀ ਮਿੰਨਤੀ ਹੈ ਜੇ।
ਸਾਡਾ ਮੈਸਾਂ ਦਾ ਕੰਮ ਹੈ ਜੀ। ਡੰਗਰ ਚਾਰ ਕੇ ਦੁੱਧ ਦਾ ਮਤਲਬ ਜਿਹੜਾ ਹੁੰਦਾ ਉਹਦੇ ਟਾਈਮ ਪਾਸ ਕਰਦੇ ਸੀ।
ਕਿਹੜਾ ਜਿਹੜੀ ਜੀ ਕੱਲ੍ਹ ਘਟਨਾ ਵਾਪਰੀ ਹੈ ਤੁਹਾਡੇ ਨਾਲ, ਇੱਥੇ ਤੁਹਾਡੇ ਝੁੱਗੀਆਂ ਨੂੰ ਅੱਗ ਲੱਗੀ ਹੈ, ਕਿੰਨਾ ਕੁ ਨੁਕਸਾਨ ਹੋਇਆ ਉਹਦੇ 'ਚ?
ਨੁਕਸਾਨ ਤਾਂ ਤਕਰੀਬਨ ਬਚਿਆ ਸਾਡੇ ਕੋਲ ਕੁਛ ਨਹੀਂ, ਜੋ ਸਾਡਾ ਮਤਲਬ ਭਾਂਡਾ ਬਰਤਨ ਜਾਂ ਜੋ ਵੀ ਚੁੱਲ੍ਹੇ ਦਾ ਸਮਾਨ ਸੀ ਜਾਂ ਸਾਡੇ ਜੋ ਡੰਗਰ ਘਰੇ ਬੰਨ੍ਹੇ ਹੋਏ ਸੀ, ਉਹਨਾਂ ਚੋਂ ਕੋਈ ਸਮਾਨ ਸਾਡਾ ਬਚਿਆ ਨਹੀਂ।
ਕਿੰਨੇ ਕੁ
ਘਰ ਦੇ ਕੱਪੜੇ ਬਚੇ ਨੇ, ਬਾਕੀ ਕੁਛ ਨਹੀਂ ਬਚਿਆ।
ਕਿੰਨੇ ਕੁ ਡੰਗਰ ਝੁਲਸੇ ਗਏ ਨੇ?
ਡੰਗਰ ਘੱਟ ਤੋਂ ਘੱਟ 10-12 ਡੰਗਰ ਝੁਲਸੇ ਗਏ ਨੇ, ਜਿਨ੍ਹਾਂ ਚੋਂ ਮਰ ਚੁੱਕੇ ਨੇ, ਇੱਕ ਦੋ ਡੰਗਰ ਹੈਗੇ ਨੇ ਜਿਹੜੇ ਜਿਉਂਦੇ ਨੇ, ਉਹ ਵੀ ਮਰਿਆਂ ਵਾਂਗੂ ਹੀ ਨੇ।
ਕਿੰਨੇ ਪਰਿਵਾਰ ਰਹਿੰਦੇ ਉੱਥੇ?
ਅਸੀਂ ਚਾਰ ਘਰ ਆਂ ਜੀ।
ਚਾਰ ਦੇ ਚਾਰ ਪਰਿਵਾਰ ਮਤਲਬ?
ਬਿਲਕੁਲ ਜੀ, ਚਾਰ ਤੋਂ ਚਾਰ ਦਾ ਕੁਛ ਨਹੀਂ ਬਚਿਆ ਕਿਸੇ ਦਾ।
ਕੁਛ ਵੀ ਨਹੀਂ ਬਚਿਆ?
ਕੁਛ ਨਹੀਂ ਬਚਿਆ।
ਪਸ਼ੂ ਕਿੰਨੇ ਕੁ ਤੁਹਾਡੇ ਵਿੱਚ ਜਿਹੜੇ ਸੜੇ ਨੇ?
ਪਸ਼ੂ 10-12 ਪਸ਼ੂ ਜਿਹੜੇ ਨੇ ਉਹ ਸੜੇ ਨੇ।
ਗੁਲਾਬ ਦੇ ਨੇ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਦਾ ਜੇ ਚਾਰੇ ਘਰਾਂ ਦਾ ਲਾਈਏ, 15-20 ਲੱਖ ਦਾ ਨੁਕਸਾਨ ਹੋ ਗਿਆ।
ਤੁਹਾਡੇ ਅੱਜ ਤੁਹਾਨੂੰ ਮਿਲਣ ਵਾਸਤੇ ਵਿਸ਼ੇਸ਼ ਤੌਰ ਤੇ ਆਏ ਨੇ ਜਥੇਦਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਇਹਨਾਂ ਵੱਲੋਂ ਕੀ ਭਰੋਸਾ ਦਿੱਤਾ ਗਿਆ ਤੁਹਾਨੂੰ?
ਇਹਨਾਂ ਨੇ ਇੱਕ ਅੱਜ ਦਾ ਨਹੀਂ, ਇਹਨਾਂ ਨੇ ਕੱਲ੍ਹ ਦਾ ਵਿਚਾਰਿਆਂ ਨੇ ਲੰਗਰ ਸ਼ੁਰੂ ਕੀਤਾ ਹੈ। ਇਹਨਾਂ ਦਾ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਪੂਰੀ ਟੀਮ ਦਾ ਅਸੀਂ ਕਿ ਕੱਲ੍ਹ ਤੋਂ ਸਾਡੇ ਨਾਲ ਖੜੇ ਨੇ, ਜਦ ਤੋਂ ਸਾਡੇ ਨਾਲ ਇਹ ਘਟਨਾ ਵਾਪਰੀ ਹੈ।
ਅਸੀਂ ਇਹਨਾਂ ਦਾ ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ ਵੀ ਇਹਨਾਂ ਨੇ ਸਾਡੇ ਨਾਲ ਮੋਢਾ ਲਾ ਕੇ ਮੋਢੇ ਤੇ ਖੜੇ, ਅੱਜ ਵੀ ਖੜੇ ਨੇ। ਬਾਕੀ ਗਾਹਾਂ ਵੀ ਇਹਨਾਂ ਨੇ ਭਰੋਸਾ ਦਿੱਤਾ, ਅਗਰ ਕਿਸੇ ਚੀਜ਼ ਦੀ ਲੋੜ ਹੋਵੇ ਸਾਡੇ ਤੱਕ ਪਹੁੰਚ ਕਰੋ, ਨੰਬਰ ਵੀ ਸਾਨੂੰ ਦਿੱਤੇ ਨੇ। ਬਾਕਾਇਦਾ ਡੇਲੀ ਆ ਕੇ ਜਾਂਦੇ ਨੇ ਸਵੇਰ ਸ਼ਾਮ। ਇਹਨਾਂ ਦਾ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਪੂਰੀ ਟੀਮ ਦਾ ਜੋ ਗੁਰਦੁਆਰੇ ਚੋਂ ਟੀਮ ਆਈ ਹੈ ਸਾਡੇ ਲਈ।
ਹੁਣ ਗੁਰਦੁਆਰਾ ਘੋੜਿਆਂ ਵਾਲਾ ਸਾਹਿਬ ਤੋਂ ਲੰਗਰ, ਉੱਥੋਂ ਲੰਗਰ ਆ ਰਿਹਾ?
ਘੋੜਿਆਂ ਵਾਲਾ ਗੁਰਦੁਆਰਾ। ਹਾਂਜੀ ਹਾਂਜੀ।
ਕੱਲ ਦਾ?
ਕੱਲ ਦਾ ਉੱਥੋਂ ਹੀ ਲੰਗਰ ਆ ਰਿਹਾ ਜੀ ਸਾਡੇ ਵਾਸਤੇ।
ਹੋਰ ਕੀ ਮਦਦ ਕਰ ਰਹੇ ਨੇ ਤੁਹਾਡੀ?
ਹੋਰ ਵੀ ਬਾਕੀ ਜਿਹੜੀ ਸਾਨੂੰ ਕੋਈ ਚੀਜ਼ ਦੀ ਲੋੜ ਹੋਈ, ਇਹਨਾਂ ਨੇ ਭਰੋਸਾ ਦਿੱਤਾ ਵੀ ਸਾਡੇ ਤੋਂ ਜਦੋਂ ਮਰਜ਼ੀ ਸਾਨੂੰ ਬੁਲਾ ਸਕਦੇ ਹੋ।
ਅੱਛਾ।
ਹਾਂਜੀ।
ਉਹਨਾਂ ਨੇ ਬਹੁਤ, ਸਰਕਾਰ ਵੱਲੋਂ ਸਾਡੇ ਕੋਈ ਨਹੀਂ ਆਇਆ ਮਹਿਕਮਾ, ਕੋਈ ਸਰਕਾਰ ਵੱਲੋਂ ਮਦਦ ਨਹੀਂ ਹੋਈ ਸਾਡੀ। ਬਹੁਤ ਸ਼ੁਕਰੀਆ ਉਹਨਾਂ ਦਾ।
ਸਰਕਾਰ ਦਾ ਕੋਈ ਅਧਿਕਾਰੀ ਨਹੀਂ ਪਹੁੰਚਿਆ ਤੁਹਾਡੇ ਕੋਲ?
ਕੋਈ ਨਹੀਂ ਅਜੇ ਤੱਕ। ਕਮੇਟੀ ਆਈ, ਇੱਕ ਬਾਬੇ ਆਏ ਨੇ ਘੋੜੇ ਵਾਲੇ ਗੁਰਦੁਆਰੇ ਤੋਂ, ਉਹਨਾਂ ਦਾ ਬਹੁਤ ਸ਼ੁਕਰੀਆ, ਬਹੁਤ ਧੰਨਵਾਦ।
ਇਹਨਾਂ ਵੱਲੋਂ ਕੀ ਕੀਤਾ ਜਾ ਰਿਹਾ?
ਇਹਨਾਂ ਦਾ ਲੰਗਰ ਪਾਣੀ ਆ ਰਿਹਾ ਹੈ, ਹੋਰ ਖਰਚਾ, ਹੋਰ ਕਹਿੰਦੇ ਰਿਹਾਇਸ਼, ਦਵਾਈ ਬੂਟੀ ਦਾ ਸਾਰਾ ਕੁਝ।
ਦਵਾਈ ਦਾ
ਕੁੜੀ ਦੇ ਵਿਆਹ ਰੱਖਿਆ
ਇਹ ਦੱਸ ਰਹੇ ਨੇ ਤੁਹਾਡੀ ਬੇਟੀ ਦੀ ਮੈਰਿਜ ਵੀ ਰੱਖੀ ਵੀ ਸੀ।
ਬੇਟੀ ਦੀ ਸ਼ਾਦੀ ਰੱਖੀ ਹੈ, ਇਹਨਾਂ ਦਾ ਟੂਮਾਂ ਟਾਮਾਂ ਸਾਰੀਆਂ ਮੱਚ ਗਈਆਂ, ਸਭ ਕੁਝ ਮੱਚ ਗਿਆ ਸਾਡਾ, ਬੱਚੇ ਬਚ ਗਏ ਨੇ ਉਹਦੇ, ਕੱਪੜੇ ਬਚੇ ਨੇ ਬਸ ਪੱਲੇ ਪਾਉਣ ਵਾਲੇ ਗਲ ਦੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਬਸ ਸਰਕਾਰ ਤੋਂ ਆਹੀ ਮੰਗ ਆ, ਸਾਡਾ ਇੰਨਾ ਨੁਕਸਾਨ ਹੋ ਗਿਆ, ਸਾਡੇ ਨਾਲ ਇੰਨੇ
ਮੌਕੇ ਤੇ ਆਏ।
ਮੌਕੇ ਤੇ ਆਏ ਨਹੀਂ, ਮਦਦ ਨਹੀਂ ਕੀਤੀ ਕੋਈ, ਆ ਬਾਬਿਆਂ ਨੇ ਕਰੀ ਆ ਸਾਰਾ ਕੁਝ ਸਭ। ਇਹਨਾਂ ਦਾ ਬਹੁਤ ਸ਼ੁਕਰੀਆ, ਬਹੁਤ ਧੰਨਵਾਦ।
ਤੇ ਜੋ ਕੱਲ ਘਟਨਾ ਵਾਪਰੀ ਹੈ ਗੁੱਜਰ ਪਰਿਵਾਰਾਂ ਦੇ ਨਾਲ, ਇਹਨਾਂ ਦੇ ਜੋ ਕੁੱਲੀਆਂ ਸੜੀਆਂ ਨੇ ਔਰ ਕੁਛ ਪਸ਼ੂ ਡੰਗਰ ਵੀ ਇਹਨਾਂ ਦੇ ਤਬਾਹ ਹੋ ਗਏ, ਉਹਨਾਂ ਦੀ ਮਦਦ ਵਾਸਤੇ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਦੀ ਮਦਦ ਕਰ ਰਹੇ ਹੋ ਤੁਸੀਂ?
ਅਸੀਂ ਜੋ ਇਹ ਏਰੀਆ ਪੈਂਦਾ ਹੈ ਨਾਭੇ ਹਲਕੇ ਦੇ ਰੁੜੀ ਦੇ ਪੁਲਾਂ ਦੇ ਨੇੜੇ, ਸਾਡਾ ਜੋ ਗੁੱਜਰ ਭਾਈਚਾਰਾ ਆਪਦੀ ਮਿਹਨਤ ਮਜ਼ਦੂਰੀ ਕਰਕੇ ਆਪਦੀ ਰੋਟੀ ਖਾਂਦਾ ਸੀ, ਉਹ ਡੰਗਰਾਂ ਨੂੰ ਪਾਲ ਕੇ, ਇੱਕ ਉਹ ਬਹੁਤ ਹੀ ਅਚਨਚੇਤ ਜੋ ਅੱਗ ਇੱਥੇ ਲੱਗੀ ਹੈ, ਉਹ ਨਾਲ ਇਹਨਾਂ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ। ਜਿਸ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਨੁੱਖਤਾ ਦੀ ਸੇਵਾ ਲਈ ਹਰ ਟਾਈਮ ਹਾਜ਼ਰ ਰਹਿੰਦੀ ਹੈ, ਉਸ ਤਰ੍ਹਾਂ ਜਦੋਂ ਅਸੀਂ ਆ ਕੇ ਇੱਥੇ ਦੇਖਿਆ, ਸਾਡਾ ਵੀ ਮਨ ਬਹੁਤ ਦੁਖੀ ਹੋਇਆ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਇਹਨਾਂ ਨੂੰ ਹਰ ਤਰ੍ਹਾਂ ਦਾ ਭਰੋਸਾ ਦਵਾਇਆ ਵੀ ਲੰਗਰ ਪਾਣੀ ਜਾਂ ਹੋਰ ਤਰ੍ਹਾਂ ਰਿਹਾਇਸ਼ ਦਾ ਜਿਸ ਤਰ੍ਹਾਂ ਵੀ ਤੁਹਾਨੂੰ ਸਾਡੀ ਲੋੜ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਾਜ਼ਰ ਹੈ। ਜਿਸ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿੱਥੇ ਵੀ ਕੋਈ ਬਿਪਤਾ ਪੈਂਦੀ ਹੈ, ਚਾਹੇ ਕਿਸਾਨਾਂ ਦਾ ਕੋਈ ਅੰਦੋਲਨ ਹੋਵੇ, ਚਾਹੇ ਹੜ੍ਹਾਂ ਦਾ ਹੋਵੇ, ਤੇ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਫਰਜ਼ ਸਮਝਦੇ ਹੋਏ ਮਨੁੱਖਤਾ ਦੀ ਸੇਵਾ ਲਈ ਹਰ ਟਾਈਮ ਹਾਜ਼ਰ ਰਹਿੰਦੀ ਹੈ। ਤੇ ਇਸ ਤਰ੍ਹਾਂ ਹੀ ਇੱਥੇ ਵੀ ਜੋ ਇਹ ਸਾਡੇ ਮਜ਼ਦੂਰ ਭਾਈ, ਇਹਨਾਂ ਨਾਲ ਹਾਦਸਾ ਵਾਪਰਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਤਰ੍ਹਾਂ ਦੀ ਸਹਾਇਤਾ ਲਈ ਇਹਨਾਂ ਦੀ ਲੰਗਰ ਪਾਣੀ, ਰਿਹਾਇਸ਼ ਆਦਿ ਦੀ ਤੇ ਹੋਰ ਵੀ ਜੋ ਸਹਾਇਤਾ ਹੋਊਗੀ, ਅਸੀਂ ਇਹਨਾਂ ਵੱਧ ਤੋਂ ਵੱਧ ਇਹਨਾਂ ਦੀ ਸਹਾਇਤਾ ਕਰਾਂਗੇ ਤਾਂ ਜੋ ਇਹ ਆਪਣੇ ਪੈਰਾਂ 'ਤੇ ਖੜ੍ਹੇ ਹੋ ਸਕਣ। ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ, ਕਿਉਂਕਿ ਪ੍ਰਸ਼ਾਸਨ ਦਾ ਹੱਥ ਵੱਡੇ ਹੁੰਦੇ ਨੇ, ਉਹਨਾਂ ਦਾ ਫੰਡ ਜ਼ਿਆਦਾ ਹੁੰਦੇ ਨੇ, ਉਹ ਵੀ ਇਹਨਾਂ ਦੀ ਗਰੀਬ ਮਜ਼ਦੂਰਾਂ ਦੀ ਵਿਚਾਰਿਆਂ ਦੀ ਇਹਨਾਂ ਦੀ ਸਹਾਇਤਾ ਕਰੇ ਤੇ ਇਹਨਾਂ ਦੇ ਜੋ ਉਹਨਾਂ ਦਾ ਰੈਣ ਬਸੇਰਾ, ਕਿਉਂਕਿ ਇਹਨਾਂ ਦੇ ਸਿਰ 'ਤੇ ਹੁਣ ਛੱਤ ਨਹੀਂ, ਨਾ ਕੋਈ ਪਕਾਉਣ ਨੂੰ ਰਾਸ਼ਨ ਪਾਣੀ ਇਹਨਾਂ ਲਵੇ। ਇਸ ਲਈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਮਨੁੱਖਤਾ ਦੀ ਜੋ ਸੇਵਾ ਲਈ ਜੋ ਇਹਨਾਂ ਦੇ ਜ਼ਰੂਰੀ ਲੋੜਾਂ ਨੇ ਲੰਗਰ ਪਾਣੀ ਦਾ ਅਤੇ ਰਿਹਾਇਸ਼ ਦੇ ਪ੍ਰਬੰਧ ਲਈ ਇਹਨਾਂ ਲਈ ਹਾਜ਼ਰ ਹੈ। ਜਦ ਵੀ ਇਹ ਜਾਣ ਆਪਣੇ ਗੁਰੂ ਘਰ ਤੋਂ ਲੰਗਰ ਲੈ ਕੇ ਖਾ ਸਕਦੇ ਨੇ। ਵਾਹਿਗੁਰੂ
ਕੋਈ ਰਿਹਾਇਸ਼ ਦਾ ਪ੍ਰਬੰਧ ਕਰ ਰਹੇ ਹੋ ਤੁਸੀਂ ਇਹਨਾਂ ਬਾਰੇ?
ਇਹ ਰਿਹਾਇਸ਼ ਤਾਂ ਜੋ ਇਹਨਾਂ ਦੇ ਇਹ ਜੇ ਚਾਹਣਗੇ, ਜੇ ਕੋਈ ਇਹਨਾਂ ਦਾ ਬੰਦਾ ਬਿਮਾਰ ਹੈ, ਵੈਸੇ ਤਾਂ ਇਹਨਾਂ ਦਾ ਡੰਗਰਾਂ ਦਾ ਕੰਮ ਹੈ, ਕਹਿੰਦੇ ਸਾਡਾ ਵੀ ਡੰਗਰਾਂ ਨੂੰ ਰੋਜ਼ ਚਾਰਨਾ ਚੂਰਨਾ ਜਾਂ ਪੱਠੇ ਪਾਉਣੇ, ਉਹ ਆਪਣੇ ਕਰਕੇ ਗੁਜ਼ਾਰਾ ਕਰਦੇ ਨੇ, ਕਿਉਂਕਿ ਉਹਨਾਂ ਦਾ ਦੁੱਧ ਦੱਧ ਇਹਨਾਂ ਦਾ ਜੋ ਸਿਸਟਮ ਚੱਲਦਾ। ਤੇ ਬਾਕੀ ਜੇ ਕੋਈ ਬੰਦਾ ਬਿਮਾਰ ਹੈ, ਜਿਵੇਂ ਇੱਕ ਬੇਟੀ ਦਾ ਸ਼ਾਦੀ ਵੀ ਰੱਖੀ ਹੈ ਵਿਆਹ ਤੇ ਹੋਰ ਜੋ
ਉਹਦੇ 'ਚ ਵੀ ਕੋਈ ਮਦਦ ਕਰ ਰਹੇ ਹੋ?
ਹਾਂਜੀ।
ਬੇਟੀ ਦੀ ਮੈਰਿਜ ਦੇ ਵਿੱਚ ਕੋਈ ਮਦਦ?
ਜੋ ਹੋਊਗਾ ਅਸੀਂ ਜੋ ਸਹਾਇਤਾ ਚਾਹਣਗੇ ਅਸੀਂ ਆਪਣੀ ਕਰਾਂਗੇ ਮਦਦ ਜਿੰਨੀ ਹੋ ਸਕੇ, ਜਿੰਨੀ ਇਹਨਾਂ ਦੀ ਮਦਦ ਲਈ ਜਿੱਥੇ ਅਸੀਂ ਖੜ੍ਹੇ ਹਾਂ, ਅਸੀਂ ਇਹਨਾਂ ਹਰ ਟਾਈਮ ਇਹਨਾਂ ਦੇ ਲਈ ਖੜ੍ਹੇ ਹਾਂ, ਕਿਉਂਕਿ ਇਹ ਆਪਣੇ ਪੈਰਾਂ ਸਿਰਾਂ 'ਤੇ ਖੜ੍ਹੇ ਹੋ ਕੇ ਆਪਣੀ ਰੈਣ ਬਸੇਰਾ ਕਰਦੇ ਰਹਿਣ।
ਕਿੰਨਾ ਕੁ ਨੁਕਸਾਨ ਹੋਇਆ ਇਹਨਾਂ ਦਾ?
ਨੁਕਸਾਨ ਤੁਹਾਡੇ ਸਾਹਮਣੇ ਹੀ ਆ ਵੀ ਸਾਰੇ ਤਾਂ ਇਹਨਾਂ ਸਿਰ 'ਤੇ ਤਾਂ ਛੱਤ ਨਹੀਂ ਹੈਗੀ, ਹੁਣ ਆਪਦਾ ਪਾਉਣਗੇ, ਉਦੋਂ ਬਾਅਦ ਆਪਦਾ ਰੈਣ ਬਸੇਰਾ ਸ਼ੁਰੂ ਕਰਨਗੇ, ਉਦੋਂ ਬਾਅਦ ਜ਼ਿੰਦਗੀ ਤੁਹਾਨੂੰ ਪਤਾ ਹੀ ਹੈ, ਜੇ ਸਿਰ 'ਤੇ ਅਗਲਾ ਘਰ ਘਰੇ ਸੜ ਜੇ ਜਾਂ ਹੋਰ ਹੋ ਜੇ, ਉਦੋਂ ਬਾਅਦ ਤਾਂ ਫਿਰ ਬਹਿ ਕੀ ਜਾਂਦਾ। ਉਹਦੀ ਕਰਕੇ ਆਪਦਾ ਚਲੋ ਘਰ ਬਾਰ ਬਣਾ ਲੈਣਗੇ, ਉਦੋਂ ਬਾਅਦ ਆਪਣੀ ਜ਼ਿੰਦਗੀ ਸ਼ੁਰੂ ਕਰਨਗੇ, ਚਲੋ ਆਪਦਾ ਜ਼ਿੰਦਗੀ ਦਾ ਨਿਰਵਾਹ ਕਰਨਗੇ। ਓਨਾ ਚਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਲਈ ਹਰ ਟਾਈਮ ਦੇ ਲੰਗਰ ਪਾਣੀ ਲਈ ਹਰ ਟਾਈਮ ਹਾਜ਼ਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।